ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ AMBEDKAR MISSION NEWS। ਮੈਂ ਤੁਹਾਡਾ ਆਪਣਾ ਲਖਵਿੰਦਰਜੀਤ ਸਿੰਘ, ਫਤਿਹਗੜ੍ਹ ਛੰਨਾ। ਆਮ ਨਾਗਰਿਕਾਂ ਨੂੰ ਭਾਰਤ ਸਰਕਾਰ ਵੱਲੋਂ ਪ੍ਰਦਾਨ ਵੱਖ-ਵੱਖ ਸੇਵਾਵਾਂ ਸੰਬੰਧੀ ਜਾਣੂ ਕਰਵਾਉਣ ਲਈ ਵਿਕਾਸ ਭਾਰਤ ਸੰਕਲਪ ਯਾਤਰਾ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੀ ਹੋਈ ਅੱਜ ਪਿੰਡ ਦੇਧਨਾ ਵਿਖੇ ਪੁੱਜੀ। ਇਸ ਯਾਤਰਾ ਵਿੱਚ ਯੋਗਦਾਨ ਪਾਉਣ ਲਈ ਵੱਖ-ਵੱਖ ਵਿਭਾਗਾਂ, ਜਿਵੇਂ ਕਿ ਸਿਹਤ ਵਿਭਾਗ, ਪੇਂਡੂ ਵਿਭਾਗ ਤੇ ਪੰਚਾਇਤ ਵਿਭਾਗ, ਡਾਕਖਾਨਾ ਵਿਭਾਗ, ਉਜਵਲ ਭਾਰਤ ਤਹਿਤ ਗੈਸ ਏਜੰਸੀ ਵਾਲਾ ਵਿਭਾਗ, ਜਲ ਸਪਲਾਈ ਤੇ ਸੈਨੀਟੇਸ਼ਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਖ-ਵੱਖ ਅਫਸਰ ਸਾਹਿਬਾਨ ਵੱਲੋਂ ਵੱਖ-ਵੱਖ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਕੁਲਦੀਪ ਸ਼ਰਮਾ ਦੇਧਨਾ, ਜ਼ਿਲ੍ਹਾ ਪ੍ਰਧਾਨ I T cell Bhajpa ਨੇ ਆਈ ਹੋਈ ਸੰਗਤ ਤੇ ਅਫਸਰ ਸਾਹਿਬਾਨ ਦਾ ਧੰਨਵਾਦ ਕੀਤਾ। ਨਾਲ ਹੀ ਉਹਨਾਂ ਵੱਲੋਂ ਇਹਨਾਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਅਤੇ ਸਕੀਮਾਂ ਨੂੰ ਅਮਲੀ ਜਾਮਾ ਪਹਿਨਾਉਣ ਦੀ ਬੇਨਤੀ ਵੀ ਕੀਤੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਨਰੈਣ ਸਿੰਘ ਨਰਸੌਤ, ਹਲਕਾ ਇੰਚਾਰਜ ਸ਼ੁਤਰਾਣਾ ਭਾਜਪਾ, ਬਗੀਚਾ ਸਿੰਘ ਦਤਾਲ, ਜ਼ਿਲ੍ਹਾ ਪ੍ਰਧਾਨ ਕਿਸਾਨ ਮੋਰਚਾ ਭਾਜਪਾ, ਉਪ ਮੰਡਲ engineer Shri Rishabh Gupta, B R C Shri Balwinder Singh, C D S Shrimati Akashdeep Kaur, panchayat secretary Shri Jaspal Bansal, MNREGA secretary Shri Sandeep Singh, sarpanch Shri Mithu Ram, Chaudhary Pala Ram Dedhna ਅਤੇ ਸਮੂਹ ਨਗਰ ਪੰਚਾਇਤ ਹਾਜ਼ਰ ਸਨ। ਇਸ ਮੌਕੇ ਦੇਧਨਾ ਪਿੰਡ ਨੂੰ ਸ਼ੌਚ ਮੁਕਤ ਪਿੰਡ ਹੋਣ ਦਾ ਸਰਟੀਫਿਕੇਟ ਵੀ ਪ੍ਰਦਾਨ ਕੀਤਾ ਗਿਆ।
ਪ੍ਰਧਾਨ ਜੀ, ਜਿਹੜਾ ਇਹ ਹਮਾਰਾ ਸੰਕਲਪ ਵਿਕਸਿਤ ਭਾਰਤ ਤਹਿਤ ਪਿੰਡਾਂ ਵਿੱਚ ਆਪਣੇ ਜਿਹੜਾ ਇਹ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪੰਦਰਾਂ ਨਵੰਬਰ ਤੋਂ ਸੰਕਲਪ ਯਾਤਰਾ ਚਲਾਈ ਹੈ। ਇਹ ਸਾਰੇ ਦੇਸ਼ ਦੇ ਵਿੱਚ ਚਲਾਈ ਜਾ ਰਹੀ ਹੈ। ਜਿੰਨੀਆਂ ਵੀ ਨਰਿੰਦਰ ਮੋਦੀ ਸਹੂਲਤਾਂ ਦੇ ਰਿਹਾ, ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਇਹ ਸੰਕਲਪ ਯਾਤਰਾ ਜਿਹੜੀ ਇਹ ਚਲਾਈ ਜਾ ਰਹੀ ਹੈ। ਉਹ ਤੇ ਅਸੀਂ ਕੋਸ਼ਿਸ਼ ਕਰਦੇ ਹਾਂ, ਭਾਵੇਂ ਸਾਨੂੰ ਪੰਜਾਬ ਦੇ ਵਿੱਚ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਇੱਥੋਂ ਦੀ ਸਰਕਾਰ ਹੈ ਜਿਹੜੀ ਪੰਜਾਬ ਦੀ, ਉਹ ਸਾਨੂੰ ਕੋਆਪਰੇਟ ਨਹੀਂ ਕਰ ਰਹੀ, ਤਾਂ ਕਿ ਉਹ ਜਿਹੜੇ ਲੋਕਾਂ ਨੂੰ ਅਸੀਂ ਦੇਣੀਆਂ ਸੀ, ਪੂਰੇ ਸਾਧਨ ਮੁਹੱਈਆ ਕਰਾਉਣੇ ਸੀ, ਉਹ ਨਹੀਂ ਹੋ ਰਹੇ। ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਇਹਨਾਂ ਯੋਜਨਾ ਦਾ ਫਾਇਦਾ ਲਓ।
ਪ੍ਰਧਾਨ ਜੀ, ਅੱਜ ਜਿਹੜੀ ਸੰਕਲਪ ਯਾਤਰਾ ਤੁਹਾਡੇ ਪਿੰਡ ਦੇਧਨਾ ਪਹੁੰਚੀ ਹੈ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੇਹੱਦ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜੀ ਵਿਕਸਿਤ ਭਾਰਤ ਸੰਕਲਪ ਯਾਤਰਾ ਹੈ, ਇਹ ਦੇਸ਼ ਦੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੁਆਰਾ ਪੂਰੇ ਦੇਸ਼ ਦੇ ਵਿੱਚ ਚਲਾਈ ਜਾ ਰਹੀ ਹੈ। ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਦਰਦ ਛਲਕਿਆ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਇਸ ਦਾ ਜਿਹੜਾ ਲਾਹਾ ਹੈ ਉਹ ਹਰ ਇੱਕ ਨਾਗਰਿਕ ਤੱਕ ਪਹੁੰਚੇ, ਚਾਹੇ ਨਾਗਰਿਕ ਕਿਸੇ ਵੀ ਜਾਤ ਦਾ ਹੈ, ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਸੂਬੇ ਦਾ। ਇਸ ਦੇ ਤਹਿਤ ਉਹਨਾਂ ਨੇ ਸੰਕਲਪ ਯਾਤਰਾ ਚਲਾਈ ਹੈ ਕਿ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਜਿਹੜੇ ਲੋਕਾਂ ਨੂੰ ਕਿਸੇ ਕਾਰਨ ਇਹਨਾਂ ਸਕੀਮਾਂ ਦਾ ਫਾਇਦਾ ਨਹੀਂ ਪਹੁੰਚ ਰਿਹਾ, ਉਹਨਾਂ ਨੂੰ ਇਹਨਾਂ ਸਕੀਮਾਂ ਦਾ ਫਾਇਦਾ ਜਿਹੜਾ ਉਹ ਮਿਲ ਮਿਲਿਆ ਜਾਵੇ। ਸੋ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਦੇ ਕਾਰਨ ਅੱਜ ਇਹ ਯਾਤਰਾ ਜਿਹੜੀ ਹਰ ਇੱਕ ਹਲਕੇ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਹਰ ਇੱਕ ਹਲਕੇ ਦੇ ਵਿੱਚ ਘਰ ਘਰ ਜਾ ਰਹੀ ਹੈ। ਸੋ ਅਸੀਂ ਵਿਸ਼ੇਸ਼ ਤੌਰ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਲੋਕਾਂ ਨੂੰ ਇਸ ਦਾ ਲਾਭ ਵੀ ਪਹੁੰਚਿਆ। ਕਾਫੀ ਕਰਾਊਡ ਤੁਸੀਂ ਦੇਖ ਰਹੇ ਹੋ ਇੱਥੇ ਇਕੱਠਾ ਹੋਇਆ, ਤਾਂ ਜੋ ਹਰ ਇੱਕ ਬੰਦੇ ਨੂੰ ਇਸ ਸਕੀਮ ਦਾ ਜਿਹੜਾ ਉਹ ਲਾਭ ਮਿਲੇ।
ਇੱਥੇ ਕਿਹੜੇ ਕਿਹੜੇ ਵਿਭਾਗ ਭੱਜੇ ਹੋਏ ਨੇ ਅੱਜ?
ਇੱਥੇ ਸਰ ਹੈਲਥ ਡਿਪਾਰਟਮੈਂਟ ਪਹੁੰਚਿਆ ਸੀ, ਪੋਸਟ ਆਫਿਸ ਡਿਪਾਰਟਮੈਂਟ ਵਾਲੇ ਪਹੁੰਚੇ ਸੀ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਪਹੁੰਚਿਆ ਸੀ ਤੇ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਸੀ ਜਿਹੜਾ ਉਹ ਪਹੁੰਚਿਆ ਸੀ। ਵੈਸੇ ਚੌਦਾਂ ਡਿਪਾਰਟਮੈਂਟ ਸਾਨੂੰ ਕਹੇ ਸੀ ਦੇਸ਼ ਦੇ ਮਾਨਯੋਗ ਸਿਹਤ ਪਰਿਵਾਰ ਭਲਾਈ ਮੰਤਰੀ ਸ੍ਰੀ ਮਨਸੁਖ ਮਾਂਡਵੀਆ ਜੀ ਡਕਾਲਾ ਵਿਖੇ ਆਏ ਸੀ, ਉਹਨਾਂ ਨੇ ਚੌਦਾਂ ਵਿਭਾਗਾਂ ਦੀ ਗੱਲ ਕਰੀ ਸੀ, ਪਰ ਜਿੰਨੇ ਕੁ ਵੀ ਚਲੋ ਆਏ ਮੋਸਟ welcome ਹੈ ਜੀ। ਜੇ ਕੋਈ ਕਸਰ ਰਹੇਗੀ ਉਹ ਪਤਾ ਕਰਾਂਗੇ ਜੀ।
ਇਹ ਜਿਹੜੇ ਅੱਜ ਫਾਰਮ ਵੀ ਭਰੇ ਜਾਏ ਨੇ, ਤੁਸੀਂ ਕੀ ਸਮਝਦੇ ਹੋ ਵੀ ਇਹਨੂੰ ਅਮਲੀ ਜਾਮਾ ਜਿਹੜਾ ਪਾਇਆ ਜਾਊਗਾ ਜਾਂ ਇਹ ਇੱਥੇ ਹੀ ਰਹਿ ਜਾਊਗਾ ਜੀ?
ਦੇਖੋ, ਇਹ ਕੇਂਦਰ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਜੀ, ਅਫਸਰਸ਼ਾਹੀ ਨੂੰ ਵੀ ਸਖਤ ਹਦਾਇਤਾਂ ਨੇ ਕਿ ਜਿਹੜੇ ਵੀ ਤੁਸੀਂ ਫਾਰਮ ਭਰੋਗੇ ਉਹਨਾਂ ਨੂੰ ਫਾਇਦਾ ਮਿਲੇ, ਚਾਹੇ ਜਿੰਨਾ ਕੁ ਤੁਹਾਡਾ ਕੋਟਾ ਹੈ, ਜਿੰਨਾ ਕੁ ਟਾਰਗੇਟ ਹੈ, ਚਾਹੇ ਘੱਟ ਫਾਰਮ ਭਰੋ, ਪਰ ਉਹਨਾਂ ਨੂੰ ਇਹ ਚੀਜ਼ਾਂ ਦਾ ਫਾਇਦਾ ਜਿਹੜਾ ਉਹ ਜ਼ਰੂਰ ਪਹੁੰਚੇ। ਇਹ ਸਖਤ ਨਿਰਦੇਸ਼ ਨੇ ਜੀ। ਕੇਂਦਰ ਜਿਹੜੀ ਸਰਕਾਰ ਹੈ ਬੇਹੱਦ ਸੀਰੀਅਸ ਹੈ ਇਸ ਮੁੱਦੇ ਤੇ।
ਹਾਂਜੀ ਸਰ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਗੀਚਾ ਸਿੰਘ ਦਤਾਲ, ਪ੍ਰਧਾਨ ਕਿਸਾਨ ਮੋਰਚਾ ਜ਼ਿਲ੍ਹਾ ਪਟਿਆਲਾ। ਮੋਦੀ ਸਰਕਾਰ ਦਾ ਔਰ ਮੋਦੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਡੇ ਪਿੰਡਾਂ ਦਾ ਦਰਦ ਪਛਾਣ ਕੇ, ਅਸੀਂ ਲੋਕ ਪਹੁੰਚ ਨਹੀਂ ਸੀ ਕਰ ਸਕਦੇ ਅਫਸਰਸ਼ਾਹੀ ਤੱਕ, ਡਿਪਾਰਟਮੈਂਟ ਤੱਕ, ਸਰਕਾਰ ਤੱਕ, ਤੇ ਇਹ ਸਕੀਮ ਚਲਾ ਕੇ ਵਿਕਸਿਤ ਭਾਰਤ ਸਾਡੇ ਤੱਕ ਸਾਰਾ ਹੀ ਜੋ ਅਫਸਰਸ਼ਾਹੀ ਹੈ, ਸਾਡੀ ਉਹ ਦੁੱਖ ਤਕਲੀਫ ਨੂੰ, ਸਾਡੀਆਂ ਜਿਹੜੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਪਿੰਡ-ਪਿੰਡ ਪਹੁੰਚ ਰਹੀ ਹੈ ਤੇ ਲੋਕਾਂ 'ਚ ਬੜਾ ਉਤਸ਼ਾਹ ਹੈ। ਪ੍ਰਸ਼ਾਸਨ ਵੀ ਸਾਡਾ ਅਜੇ ਤਾਂ ਨਹੀਂ, ਪਰ ਸਾਡੀ ਕੁਝ ਮਦਦ ਕਰਨ ਲੱਗ ਗਿਆ ਕੁਝ ਦਿਨਾਂ ਤੋਂ। ਮੈਂ ਇਹਨਾਂ ਦਾ ਵੀ ਧੰਨਵਾਦ ਆ। ਚਲੋ ਹਾਜ਼ਰੀ ਤਾਂ ਇਹਨਾਂ ਦੀ ਵਧੀ, ਠੀਕ, ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਲੋਕ ਵੀ ਸਾਥ ਦੇਣ ਤੇ ਸਰਕਾਰ ਵੀ ਸਖਤ ਹਦਾਇਤਾਂ ਕਰੇ, ਜਿਹੜੀਆਂ ਇਹ ਸਕੀਮਾਂ ਨੇ ਤੁਰੰਤ ਲਾਗੂ ਹੋ ਜਾਣ। ਧੰਨਵਾਦ, ਮਿਹਰਬਾਨੀ।
ਅੱਜ ਦਾ ਜਿਹੜਾ ਪਿੰਡ ਦੇਧਨਾ ਵਿਖੇ ਇਹ ਇੱਕ ਸਮਾਰੋਹ ਹੋਇਆ ਸੈਂਟਰ ਸਰਕਾਰ ਵੱਲੋਂ, ਮੋਦੀ ਵੱਲੋਂ, ਤੇ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇੱਕ ਹੈ ਵੀ ਇਹ ਲੋਕਾਂ ਨੂੰ ਸਕੀਮਾਂ ਦੀ ਜਾਣਕਾਰੀ ਬਾਰੇ, ਬਹੁਤ ਵਧੀਆ ਗੱਲ ਹੈ। ਇਹ ਸਕੀਮਾਂ ਦੀ ਜਾਣਕਾਰੀ ਲੋਕਾਂ ਨੂੰ ਹੋਣੀ ਚਾਹੀਦੀ ਹੈ। ਇਹ ਸਕੀਮਾਂ ਦੀ ਜਾਣਕਾਰੀ ਦੇਣ ਵਾਸਤੇ ਅੱਜ ਸਾਡਾ ਮਹਿਕਮਾ ਆਇਆ, ਸਾਰੇ ਮਹਿਕਮੇ ਆਏ ਨੇ ਤੇ ਸਾਡੇ ਪ੍ਰਧਾਨ ਜੀ ਵੀ ਨਾਲ ਆਏ ਨੇ, ਵੀ ਘੱਟੋ ਘੱਟ ਇਹ ਪਤਾ ਹੋਵੇ ਸਾਡੇ ਸੈਂਟਰ ਦੀਆਂ ਸਕੀਮਾਂ ਕੀ ਨੇ ਤੇ ਇਹ ਕਿਉਂ ਸਾਡੇ ਤੇ ਮਤਲਬ ਪੂਰ ਨਹੀਂ ਚੜ੍ਹਦੀਆਂ। ਇਹਨਾਂ ਕਰਕੇ ਚਲੋ ਕੁਝ ਮੁਲਾਜ਼ਮ ਅੱਜ ਘੱਟ ਆਏ ਨੇ, ਅੱਗੇ ਫੇਰ ਕੈਂਪ ਲਵਾਵਾਂਗੇ। ਇਹਨਾਂ ਦੀਆਂ ਸਕੀਮਾਂ ਬਾਰੇ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਗੈਸ ਸਿਲੰਡਰ ਦੀ ਹੈ ਜਾਂ ਕੱਚੇ ਮਕਾਨਾਂ ਦੀ ਹੈ ਜਾਂ ਲੈਟਰਿੰਗਾਂ ਦੀ ਹੈ ਜਾਂ ਆਟਾ ਦਾਲ ਦੀ ਹੈ। ਇਹਨਾਂ ਨੂੰ ਲੋਕਾਂ ਨੂੰ ਘੱਟੋ ਘੱਟ ਸੈਂਟਰ ਸਰਕਾਰ ਸਰਕਾਰ ਦੀਆਂ ਸਕੀਮਾਂ ਦਾ ਪਤਾ ਹੋਣਾ ਚਾਹੀਦਾ। ਇਸੇ ਕਰਕੇ ਇਹ ਜਿਹੜੇ ਕੈਂਪ ਨੇ ਇਹ ਲਾਏ ਨੇ, ਇਹ ਬਹੁਤ ਵਧੀਆ, ਬਹੁਤ ਵਧੀਆ ਲਾਭਕਾਰ ਨੇ, ਇਹ ਲੋਕਾਂ ਨੂੰ ਪਤਾ ਲੱਗੇ ਸੈਂਟਰ ਸਰਕਾਰ ਦੀਆਂ।